ਕਹਿੰਦੇ ਹੈ ਕਿ ਜੋ ਪਿਆਰ ਮੁਹੱਬਤ ਹੁੰਦਾ ਹੈ, ਉਹ ਕਦੇ ਵੀ ਜਾਤਾਂ ਧਰਮਾਂ ਨੂੰ ਨਹੀਂ ਦੇਖਦਾ, ਪਰ ਜਦੋਂ ਗੁਰਦੁਆਰੇ ਦੇ ਗ੍ਰੰਥੀ ਸਿੰਘ ਦੀ ਲੜਕੀ ਹੀ ਇੱਕ ਭੱਜ ਕੇ ਮੁਸਲਮਾਨ ਲੜਕੇ ਦੇ ਨਾਲ ਵਿਆਹ ਕਰਵਾ ਲਵੇ, ਤਾਂ ਉਸ ਤੋਂ ਬਾਅਦ ਇੱਕ ਬਹੁਤ ਵੱਡਾ ਧੱਬਾ ਲੱਗਦਾ ਹੈ ਸਿੱਖ ਪੰਥ ਦੇ ਉੱਪਰ। ਜੀ ਹਾਂ, ਸੋਸ਼ਲ ਮੀਡੀਆ ਦੇ ਉੱਪਰ ਖਬਰ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਇਸ ਖਬਰ ਦੇ ਵਿੱਚ ਸੱਚਾਈ ਕੀ ਹੈ, ਇਸ ਇਕੱਲੀ ਇਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਲਾਹੌਰ ਦੇ ਲਾਗੇ ਦੇ ਪਿੰਡ ਦੇ ਕੋਲ ਰਾਜਵਿੰਦਰ ਕੌਰ, ਇੱਕ ਅੰਮ੍ਰਿਤਧਾਰੀ ਬੀਬੀ ਜੋ ਗੁਰਦੁਆਰਾ ਸਿੰਘ ਦੇ ਗ੍ਰੰਥੀ ਸਿੰਘ ਦੀ ਧੀ ਸੀ। ਬਚਪਨ ਤੋਂ ਹੀ ਨਾਮ ਜਪਣਾ, ਪਾਠ ਅਤੇ ਸੇਵਾ ਉਸ ਦੀ ਰੂਹ ਦਾ ਹਿੱਸਾ ਸੀ। ਪਰ ਇੱਕ ਦਿਨ ਨਜ਼ਦੀਕੀ ਯੂਨੀਵਰਸਿਟੀ ਵਿੱਚ ਪੜ੍ਹਦੇ ਹੋਏ ਉਸ ਦੀ ਮੁਲਾਕਾਤ ਹੁੰਦੀ ਹੈ ਜਾਇਦ ਅਲੀ ਦੇ ਨਾਲ, ਇੱਕ ਨਰਮ ਦਿਲ, ਵਿਚਾਰਿਕ ਅਤੇ ਪੜ੍ਹਿਆ ਲਿਖਿਆ ਮੁਸਲਮਾਨ ਨੌਜਵਾਨ। ਪਹਿਲਾਂ ਤਾਂ ਗੱਲਬਾਤ ਵਧੀ, ਫਿਰ ਦੋਸਤੀ ਬਣੀ ਤੇ ਕਦੇ ਕਿਸੇ ਨੇ ਸੋਚਿਆ ਨਹੀਂ ਸੀ ਕਿ ਦਿਲ ਵੀ ਲੱਗ ਜਾਵੇਗਾ। ਇੱਕ ਰਾਤ ਗੁਰਦੁਆਰੇ ਵਿੱਚ ਰਾਜਵਿੰਦਰ ਦੀ ਮੌਜੂਦਗੀ ਦੀ ਥਾਂ ਉਹ ਜਾਇਦ ਦੇ ਨਾਲ ਨਿਕਾਹ ਕਰ ਚੁੱਕੀ ਸੀ। ਸਵੇਰੇ ਖਬਰ ਫੈਲੀ ਕਿ ਗ੍ਰੰਥੀ ਸਿੰਘ ਦੀ ਧੀ ਨੇ ਧਰਮ ਤਿਆਗ ਕੇ ਮੁਸਲਮਾਨ ਧਰਮ ਅਪਣਾ ਲਿਆ। ਪੂਰੇ ਪਿੰਡ ਦੇ ਵਿੱਚ ਚੀਕ ਚਿੰਘਾੜਾ ਪੈ ਗਿਆ। ਸਿੱਖ ਪੰਥ ਦੀਆਂ ਵੱਖ-ਵੱਖ ਜਥੇਬੰਦੀਆਂ ਨੇ ਇਸ ਧਰਮ ਵਿਰੋਧੀ ਕਦਮ ਕਿਹਾ। ਦਮਦਮੀ ਟਕਸਾਲ ਨੇ ਇਸ ਨੂੰ ਖਾਲਸਾ ਪੰਥ ਦੀ ਬੇਇੱਜ਼ਤੀ ਕਰਾਰ ਦਿੱਤਾ। ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੱਡੀ ਰੈਲੀ ਕੱਢੀ ਗਈ। ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ PSGPC ਦੀ ਵੀ ਦੋ ਫਾੜ ਹੋ ਗਈ। ਕਹਿੰਦੇ ਕਿ ਉਹ ਹੱਕ ਸੀ, ਕੋਈ ਕਹਿੰਦੇ ਕਿ ਗੁਰੂ ਘਰ ਦੇ ਨਾਲ ਧੋਖਾ ਕੀਤਾ। ਉਸ ਤੋਂ ਬਾਅਦ ਜੋ ਰਾਜਵਿੰਦਰ ਕੌਰ ਨਾਮ ਦੀ ਲੜਕੀ ਹੈ, ਉਹ ਮੀਡੀਆ ਦੇ ਸਾਹਮਣੇ ਆਈ ਤੇ ਮੀਡੀਆ ਦੇ ਸਾਹਮਣੇ ਆ ਕੇ ਉਸਨੇ ਕਿਹਾ ਕਿ ਮੈਂ ਇਨਸਾਨ ਨੂੰ ਚੁਣਿਆ ਹੈ, ਨਾ ਕੋਈ ਧਰਮ ਨੂੰ। ਧਰਮ ਤਾਂ ਰਾਹ ਦੱਸਦੇ ਨੇ ਪਰ ਮੰਜ਼ਿਲ ਨਹੀਂ। ਸਿੱਖ ਧਰਮ 'ਚ ਅਮਨ, ਪਿਆਰ ਤੇ ਰੱਬ ਦੀ ਭਗਤੀ ਦਾ ਸਿਧਾਂਤ ਹੈ ਤੇ ਮੁਸਲਮਾਨ ਦੇ ਵਿੱਚ ਤੋਹੀਦ, ਯਾਨੀ ਕਿ ਰੱਬ ਦੀ ਮਾਨਤਾ, ਨਮਾਜ਼ ਤੇ ਰਹਿਮਤ ਸਿਖਾਉਂਦੀ ਹੈ, ਪਰ ਸਮਾਜਿਕ ਢਾਂਚਿਆਂ ਨੇ ਈਮਾਨ ਨੂੰ ਸਿਆਸਤ ਬਣਾਉਣ ਦੀ ਕੋਸ਼ਿਸ਼ ਕੀਤੀ। ਅੰਤ ਦੇ ਵਿੱਚ ਰਾਜਵਿੰਦਰ ਨੇ ਜਾਇਦ ਨੇ ਪਿੰਡ ਛੱਡ ਕੇ ਇਸਲਾਮਾਬਾਦ ਦੇ ਵਿੱਚ ਨਵਾਂ ਜੀਵਨ ਸ਼ੁਰੂ ਕੀਤਾ। ਲੋਕਾਂ ਲਈ ਇਹ ਕਹਾਣੀ ਸਧਾਰਨ ਪ੍ਰੇਮ ਕਹਾਣੀ ਸੀ, ਪਰ ਧਰਮਾਂ ਦੇ ਲਈ ਇੱਕ ਇਮਤਿਹਾਨ। ਪਿਆਰ ਵਿੱਚ ਜਾਤ, ਧਾਮ, ਧਰਮ, ਲਿਬਾਸ ਨਹੀਂ ਦੇਖਿਆ ਜਾਂਦਾ, ਪਰ ਇਹ ਕਹਾਣੀ ਸਵਾਲ ਛੱਡ ਜਾਂਦੀ ਹੈ ਕਿ ਅਸੀਂ ਧਰਮ ਨੂੰ ਰੱਬ ਦੇ ਵਾਂਗ ਮੰਨਦੇ ਹਾਂ ਜਾਂ ਰੂਟੀਨ ਅਤੇ ਰਵਾਇਤ ਬਣ ਕੇ ਰਹੇ ਹਾਂ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਇਸ ਬਾਰੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।